Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਵੇਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਇੱਕ ਸਿੱਖ ਦੀ ਇੱਜ਼ਤ ਰੱਖੀ, ਲਾਜ ਰੱਖੀ। ਸੋ ਵੀਡੀਓ ਨੂੰ ਬਾਹਲਾ ਲੌਂਗ ਨਾ ਕਰਦੇ ਹੋਏ ਅਸੀਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਦੁਨੀਆ ਇੱਕ ਪਾਸੇ ਹੋ ਜੇ ਤੇ ਗੁਰੂ ਇੱਕ ਪਾਸੇ ਹੋ ਜੇ, ਦੁਨੀਆ ਸਾਨੂੰ ਥੱਲੇ ਸੁੱਟਣ ਵਾਸਤੇ ਜ਼ੋਰ ਲਗਾ ਲਵੇ, ਪਰ ਗੁਰੂ ਬਾਂਹ ਪਕੜ ਕੇ ਰੱਖੇ, ਬੰਦੇ ਦਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਦੁਨੀਆ ਜ਼ੋਰ ਲਗਾ ਲਵੇ ਕਿ ਬੰਦੇ ਨੂੰ ਬੇਇੱਜ਼ਤ ਕਰਨਾ, ਪਰ ਗੁਰੂ ਇੱਜ਼ਤ ਰੱਖਣ ਤੇ ਆ ਜਾਵੇ ਤਾਂ ਕੋਈ ਬੇਇੱਜ਼ਤ ਨਹੀਂ ਕਰ ਸਕਦਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇੱਕ ਸਿੱਖ ਲਾਹੌਰ ਰਹਿੰਦਾ ਸੀ, ਜੋ ਕਿ ਇੱਕ ਬਾਜ਼ਾਰ ਦੇ ਵਿੱਚ ਛੋਟੀ ਜਿਹੀ ਦੁਕਾਨ ਕਰਦਾ ਸੀ। ਲੋਕਾਂ ਨਾਲੋਂ ਉਹਦਾ ਸੁਭਾਅ ਬਹੁਤ ਹੀ ਵੱਖਰਾ ਸੀ। ਉਹਦਾ ਸੁਭਾਅ ਮਿੱਠ ਬੋਲੜਾ ਸੀ। ਉਹ ਇਮਾਨਦਾਰੀ ਦੇ ਨਾਲ ਆਪਣੀ ਦੁਕਾਨ ਚਲਾਉਂਦਾ ਸੀ ਤੇ ਇਮਾਨਦਾਰੀ ਦੇ ਨਾਲ ਕੰਮ ਕਰਦਾ ਸੀ ਤੇ ਉਹਨੂੰ ਬਰਕਤ ਵੀ ਪੈਂਦੀ ਸੀ, ਲੋਕ ਵੀ ਪਸੰਦ ਕਰਦੇ ਸੀ। ਹੁਣ ਜੋ ਨਾਲ ਦੇ ਦੁਕਾਨਦਾਰ ਸੀ, ਉਸ ਨਾਲ ਖਾਰ ਰੱਖਦੇ ਸੀ। ਉਹ ਇਸ ਗੱਲੋਂ ਚਿੜਦੇ ਸੀ, ਉਹਦੇ ਤੋਂ ਨਫ਼ਰਤ ਕਰਦੇ ਸੀ ਕਿ ਇਹ ਇਮਾਨਦਾਰੀ ਨਾਲ ਕੰਮ ਕਰਦਾ ਤੇ ਸਾਡੀ ਬੇਈਮਾਨੀ ਲੋਕਾਂ ਦੇ ਸਾਹਮਣੇ ਪ੍ਰਗਟ ਹੋ ਰਹੀ ਆ। ਇਸ ਕਰਕੇ ਉਹ ਸਾਰੇ ਗੁਰੂ ਜੀ ਦੇ ਸਿੱਖ ਤੋਂ ਨਫ਼ਰਤ ਕਰਨ ਲੱਗ ਪਏ। ਹੁਣ ਬੈਠ ਕੇ ਬਿਉਂਤਾ ਬਣਾਉਣ ਲੱਗ ਪਏ ਸੀ ਉਹਦੇ ਬਾਰੇ ਕਿ ਆਪਾਂ ਕੀ ਕਰੀਏ ਕਿ ਇਸ ਦੁਕਾਨਦਾਰ ਨੂੰ ਇਸ ਬਾਜ਼ਾਰ ਦੇ ਵਿੱਚੋਂ ਬਾਹਰ ਭੇਜ ਦਈਏ ਤਾਂ ਸਾਡਾ ਕੰਮ ਚੱਲੇਗਾ, ਤਾਂ ਸਾਡੀ ਬੇਈਮਾਨੀ ਚੱਲੇਗੀ, ਇਹਨੂੰ ਤਾਂ ਭੇਜਣਾ ਹੀ ਪੈਣਾ। ਸਰਕਾਰੀ ਦਰਬਾਰੇ ਜਾ ਕੇ ਉਹਨਾਂ ਨੇ ਸ਼ਿਕਾਇਤ ਕੀਤੀ ਕਿ ਆਹ ਜਿਹੜਾ ਬੰਦਾ ਦੁਕਾਨਦਾਰ ਆ, ਇਹ ਬੇਈਮਾਨੀ ਕਰਦਾ ਆ, ਇਹ ਦੁਨੀਆ ਨੂੰ ਲੁੱਟ ਰਿਹਾ, ਇਹ ਸੌਦਾ ਸਹੀ ਨਹੀਂ ਤੋਲਦਾ, ਜੋ ਇਹਦੀ ਤੱਕੜੀ ਆ ਇਹ ਤੱਕੜੀ 'ਚ ਹੇਰ-ਫੇਰ ਕਰਦਾ, ਨਾਪ ਤੋਲ ਦੇ ਵਿੱਚ ਹੇਰ-ਫੇਰ ਕਰਦਾ, ਪੈਸੇ ਵੱਧ ਲੈਂਦਾ, ਸੌਦਾ ਘੱਟ ਦਿੰਦਾ। ਹੁਣ ਇਹ ਸ਼ਿਕਾਇਤ ਸਰਕਾਰੀ ਦਰਬਾਰੇ ਕਰਤੀ ਸਾਰੇ ਦੁਕਾਨਦਾਰਾਂ ਨੇ, ਪਰ ਇਹ ਬੰਦਾ ਬਹੁਤ ਇਮਾਨਦਾਰ ਹੈ, ਤੁਸੀਂ ਇਮਾਨਦਾਰੀ ਨਾਲ ਕੰਮ ਕਰੀ ਚੱਲੋ, ਦੁਨੀਆ ਜੋ ਮਰਜ਼ੀ ਕਵੇ, ਤੁਹਾਡੀ ਇੱਕ ਨਾ ਇੱਕ ਦਿਨ ਇਮਾਨਦਾਰੀ ਦੁਨੀਆ ਸਾਹਮਣੇ ਆਵੇਗੀ ਤੇ ਝੂਠੇ ਲੋਕਾਂ ਦਾ ਇੱਕ ਨਾ ਇੱਕ ਦਿਨ ਪਰਦਾ ਚੁੱਕਿਆ ਜਾਵੇਗਾ।
ਹੁਣ ਜਦੋਂ ਲੋਕਾਂ ਨੇ ਜਾ ਕੇ ਸ਼ਿਕਾਇਤ ਕੀਤੀ, ਸਰਕਾਰੀ ਦਰਬਾਰੇ ਵਿੱਚੋਂ ਬੰਦੇ ਭੇਜੇ ਗਏ ਇਹਦੀ ਤੱਕੜੀ ਨੂੰ ਦੇਖਣ ਵਾਸਤੇ। ਪਹਿਲਾਂ ਤੱਕੜੀਆਂ ਹੱਥਾਂ ਵਾਲੀਆਂ ਹੁੰਦੀਆਂ ਸੀ, ਜਿਵੇਂ ਕਿ ਤੁਹਾਨੂੰ ਪਤਾ ਹੈ ਸਭ ਨੂੰ, ਤੋਲ ਤਲਈਆ ਹੱਥਾਂ ਨਾਲ ਹੀ ਹੁੰਦਾ ਸੀ। ਹੁਣ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਉਹਨਾਂ ਨੇ ਕੀ ਕੀਤਾ, ਉਹਦੇ ਜਿਹੜੇ ਨੌਕਰ ਨੂੰ ਵੀ ਉਹਦੇ ਖਿਲਾਫ ਕਰਤਾ, ਪੈਸੇ ਦੇ ਕੇ ਨੌਕਰ ਵੀ ਪੱਟ ਲਿਆ ਤੇ ਨੌਕਰ ਨੂੰ ਕਿਹਾ ਕਿ ਤੂੰ ਤੱਕੜੀ ਦੇ ਵਿੱਚ ਹੇਰ ਫੇਰ ਕਰ ਦੇ, ਇੱਕ ਪਾਸਾ ਪਲੜੇ ਦਾ ਭਾਰਾ ਕਰ ਦੇ, ਇੱਕ ਹਲਕਾ ਕਰ ਦੇ, ਕਿ ਜਦੋਂ ਚੈੱਕ ਕਰਨ ਵਾਲੇ ਆਉਣ ਇਹਦੀ ਤੱਕੜੀ 'ਚ ਕੋਈ ਨਾ ਕੋਈ ਕਮੀ ਨਿਕਲ ਜਾਵੇ ਤੇ ਲੋਕਾਂ ਦੇ ਸਾਹਮਣੇ ਇਹਦੀ ਬੇਇੱਜ਼ਤੀ ਹੋਵੇ, ਅਸੀਂ ਇਹਨੂੰ ਚੋਰ ਕਹਾਂਗੇ, ਫਿਰ ਅਸੀਂ ਇਹਨੂੰ ਬੇਈਮਾਨ ਕਹਿ ਕੇ ਮਾਰਕੀਟ ਵਿੱਚੋਂ ਬਾਹਰ ਕੱਢ ਦਾਂਗੇ। ਨੌਕਰ ਵੀ ਵਿਕ ਗਿਆ, ਦੁਕਾਨਦਾਰਾਂ ਨੇ ਰਲ ਕੇ ਨੌਕਰ ਖਰੀਦ ਲਿਆ। ਤੇ ਹੁਣ ਜਦੋਂ ਛਾਣਬੀਣ ਕਰਨ ਵਾਲੇ ਆਉਂਦੇ ਆ ਤੇ ਉਹ ਆ ਕੇ ਉਸ ਗੁਰੂ ਦੇ ਸਿੱਖ ਨੂੰ ਦੁਕਾਨ ਤੋਂ ਬਾਹਰ ਕੱਢ ਦਿੰਦੇ ਆ ਤੇ ਕਹਿੰਦੇ ਆ ਕਿ ਤੁਸੀਂ ਬਾਹਰ ਰਹੋ, ਅਸੀਂ ਛਾਣਬੀਣ ਕਰਨ ਆਏ ਆ, ਸਾਨੂੰ ਸ਼ਿਕਾਇਤ ਮਿਲੀ ਆ ਕਿ ਤੁਸੀਂ ਆਪਣੀ ਤੱਕੜੀ ਦੇ ਵਿੱਚ ਹੇਰ-ਫੇਰ ਕਰਦੇ ਹੋ, ਕਿ ਤੁਸੀਂ ਲੋਕਾਂ ਨੂੰ ਪੈਸੇ ਵੱਧ ਲਗਾਉਂਦੇ ਹੋ, ਸੌਦਾ ਘੱਟ ਦਿੰਦੇ ਹੋ, ਕਿ ਤੁਸੀਂ ਲੁੱਟ ਰਹੇ ਹੋ। ਤੇ ਇਹ ਗੁਰੂ ਦਾ ਸਿੱਖ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਚੌਂਕੜਾ ਮਾਰ ਕੇ ਆਪਣੇ ਮੁਖ ਤੋਂ ਬਾਣੀ ਗਾਉਣ ਲੱਗ ਪਿਆ। ਦਰਬਾਰ ਸਾਹਿਬ ਦੀ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬੈਠੇ ਸਨ। ਬੇਅੰਤ ਸੰਗਤਾਂ ਗੁਰੂ ਜੀ ਵਾਸਤੇ ਭੇਟਾਂ ਰੱਖ ਰਹੀਆਂ ਨੇ, ਸਿੱਕੇ ਰੱਖਦੇ ਨੇ, ਪੈਸੇ ਰੱਖਦੇ ਨੇ। ਗੁਰੂ ਜੀ ਦੀ ਖੇਡ ਇਹ ਬਣੀ ਕਿ ਅੱਗੇ ਗੁਰੂ ਜੀ ਕਦੇ ਵੀ ਸੰਗਤ ਵੱਲੋਂ ਭੇਟਾ ਕੀਤੀ ਕੋਈ ਵੀ ਕੋਈ ਵੀ ਚੀਜ਼ ਭੇਟ ਜਦੋਂ ਕਰਦੇ ਸੀ ਉਹ ਹੱਥ ਨਹੀਂ ਲਗਾਉਂਦੇ ਸੀ, ਪਰ ਅੱਜ ਜਦੋਂ ਦੂਜੇ ਪਾਸੇ ਸਿੱਖ ਦਾ ਜਦੋਂ ਪਰਦਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਇੱਧਰ ਗੁਰੂ ਅਰਜਨ ਦੇਵ ਜੀ ਆਪਣੇ ਹੱਥ ਵਿੱਚ ਮਾਇਆ ਪਕੜ ਕੇ ਬੈਠੇ ਆ ਤੇ ਕਦੇ ਮਾਇਆ ਇੱਧਰ ਹੱਥ ਤੇ ਤੇ ਕਦੇ ਉੱਧਰਲੇ ਹੱਥ ਤੇ, ਕਦੇ ਉਹ ਹੱਥ ਉੱਪਰ ਲੈ ਕੇ ਆਉਂਦੇ ਆ। ਸਾਰੇ ਸਿੱਖ ਬੜੇ ਹੈਰਾਨ ਹੋਏ ਕਿ ਅੱਗੇ ਕਦੇ ਗੁਰੂ ਜੀ ਨੇ ਮਾਇਆ ਹੱਥ ਨਹੀਂ ਲਗਾਇਆ ਤੇ ਅੱਜ ਗੁਰੂ ਜੀ ਨੇ ਮਾਇਆ ਨੂੰ ਹੱਥ ਕਿਉਂ ਲਾਇਆ। ਇਹ ਗੱਲ ਅੱਜ ਹੋਣ ਲੱਗੀ। ਗੁਰੂ ਪਾਤਸ਼ਾਹ ਜੀ ਕਦੇ ਹੱਥ ਇੱਧਰ ਪਾਸੇ, ਕਦੇ ਮਾਇਆ ਇੱਧਰਲੇ ਪਾਸੇ, ਇੱਕ ਹੱਥ ਉੱਪਰ ਕਰਦੇ, ਕਦੀ ਦੂਸਰਾ ਹੱਥ ਨੀਵਾਂ ਕਰਦੇ। ਤੇ ਉਧਰ ਸਤਿਗੁਰੂ ਜੀ ਦੇ ਸਿੱਖ ਦੀ ਤੱਕੜੀ ਦੀ ਛਾਣਬੀਣ ਹੋ ਰਹੀ ਹੈ। ਲੰਮੇ ਸਮੇਂ ਤੋਂ ਬਾਅਦ ਤੱਕੜੀ ਦੇ ਵਿੱਚ ਕੁਝ ਨਹੀਂ ਮਿਲਿਆ, ਕੁਝ ਨਿਕਲਿਆ ਹੀ ਨਹੀਂ। ਉਹ ਮਨੁੱਖ ਦੀ ਇਮਾਨਦਾਰੀ ਲੋਕਾਂ ਸਾਹਮਣੇ ਆਈ।
ਤੇ ਬੇਈਮਾਨ ਲੋਕਾਂ ਦੀ ਬੇਈਮਾਨੀ ਸਾਹਮਣੇ ਆ ਗਈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪੁੱਛਿਆ ਗਿਆ, ਸਤਿਗੁਰੂ ਜੀ, ਅੱਗੇ ਤੁਸੀਂ ਕਦੇ ਮਾਇਆ ਨੂੰ ਹੱਥ ਨਹੀਂ ਲਾਉਂਦੇ, ਪਰ ਅੱਜ ਕਿਵੇਂ ਹੱਥ ਲਗਾ ਲਿਆ, ਕੀ ਕਾਰਨ ਬਣਿਆ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ, ਮੈਂ ਅੱਜ ਆਪਣੇ ਇੱਕ ਸਿੱਖ ਦੀ ਇੱਜ਼ਤ ਬਚਾਉਣੀ ਸੀ। ਮਾਇਆ ਇੱਧਰ ਉੱਧਰ ਕਰਕੇ ਉਹਦੀ ਮੈਂ ਤਕੜੀ ਦਾ ਨਾਪ ਤੋਲ ਸਹੀ ਕਰਦਾ ਸੀ ਕਿ ਮੇਰੇ ਸਿੱਖ ਦੀ ਤਕੜੀ ਦਾ ਨਾਪ ਤੋਲ ਸਹੀ ਆਵੇ, ਕੋਈ ਬੇਈਮਾਨੀ ਨਾ ਆਵੇ। ਸਿੱਖ ਦੀ ਤਕੜੀ ਦਾ ਨਾਪ ਤੋਲ ਕਰਦੇ ਹੋਏ ਗੁਰੂ ਜੀ ਨੇ ਆਪਣੇ ਸਿੱਖ ਦੀ ਇੱਜ਼ਤ ਰੱਖੀ। ਗੁਰੂ ਮਹਾਰਾਜ ਜੀ ਤੇ ਭਰੋਸਾ ਰੱਖੀਏ ਤੇ ਗੁਰੂ ਜੀ ਤੇ ਵਿਸ਼ਵਾਸ ਰੱਖੀਏ, ਸਤਿਗੁਰੂ ਜੀ ਦੇ ਘਰ ਦਾ ਕੰਮ ਇਮਾਨਦਾਰੀ ਨਾਲ ਕਰੀਏ ਤੇ ਆਪਣੇ ਕਾਰੋਬਾਰ ਨੂੰ ਵੀ ਇਮਾਨਦਾਰੀ ਨਾਲ ਕਰੀਏ, ਮਿੱਠ ਬੋਲੜੇ ਰਹੀਏ। ਦੁਨੀਆ ਸਾਨੂੰ ਬੇਇੱਜ਼ਤ ਕਰਨੀ ਚਾਹਵੇ, ਪਰ ਗੁਰੂ ਜੀ ਜਦੋਂ ਲਾਜ ਰੱਖਣ ਤੇ ਆ ਜਾਣ ਤਾਂ ਗੁਰੂ ਸਾਡੀ ਇੱਜ਼ਤ ਰੱਖਦੇ ਨੇ। ਵਾਹਿਗੁਰੂ ਜੀ ਕਿਰਪਾ ਕਰਨ ਸਾਡੇ ਜੀਵਨ 'ਚ ਇਮਾਨਦਾਰੀ ਆਵੇ ਤੇ ਗੁਰੂ ਜੀ ਤੇ ਭਰੋਸਾ ਆਵੇ। ਜਦੋਂ ਇਮਾਨਦਾਰੀ ਤੇ ਗੁਰੂ ਜੀ ਤੇ ਭਰੋਸਾ ਹੋ ਜਾਏਗਾ ਤਾਂ ਗੁਰੂ ਸਾਡੀ ਲੋਕ ਵਿੱਚ ਵੀ ਇੱਜ਼ਤ ਰੱਖਣਗੇ ਤੇ ਪਰਲੋਕ ਵਿੱਚ ਵੀ ਇੱਜ਼ਤ ਰੱਖਣਗੇ। ਸੋ ਇਦਾਂ ਗੁਰੂ ਅਰਜਨ ਦੇਵ ਜੀ ਨੇ ਆਪਣੇ ਇੱਕ ਸਿੱਖ ਦੀ ਲਾਜ ਰੱਖੀ। ਜਦੋਂ ਦੁਨੀਆ ਨੇ ਉਹਨੂੰ ਬੇਇੱਜ਼ਤ ਕਰਨਾ ਚਾਹਿਆ, ਉਹਦੇ ਤੇ ਬੇਈਮਾਨੀ ਦਾ ਟੈਗ ਲਗਾਉਣਾ ਚਾਹਿਆ, ਤੇ ਗੁਰੂ ਜੀ ਨੇ ਦੇਖੋ ਫਿਰ ਕਿਵੇਂ ਆਪਣੀ ਇੱਕ ਸਿੱਖ ਦੀ ਲਾਜ ਰੱਖੀ। ਇਸ ਰਾਹੀਂ ਇਹ ਵੀ ਆਪਾਂ ਨੂੰ ਦੱਸਣ ਦੀ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦੁਨੀਆ ਚਾਹੇ ਤੁਹਾਨੂੰ ਲੱਖ ਗਿਰਾਉਣ ਦੀ ਕੋਸ਼ਿਸ਼ ਕਰੀ ਜਾਵੇ, ਪਰ ਤੁਸੀਂ ਆਪਣਾ ਇਮਾਨਦਾਰੀ ਵਾਲਾ ਜੋ ਰਾਹ ਆ ਉਹਨੂੰ ਕਦੀ ਨਾ ਛੱਡੋ। ਤੁਸੀਂ ਆਪਣੀ ਇਮਾਨਦਾਰੀ ਤੇ ਰਹੋ, ਇਮਾਨਦਾਰੀ ਨਾਲ ਕੰਮ ਕਰਦੇ ਰਹੋ ਤੇ ਆਪਣੇ ਉਸ ਪਰਮਾਤਮਾ ਤੇ ਭਰੋਸਾ ਰੱਖੋ। ਪਰਮਾਤਮਾ ਕਦੇ ਵੀ ਤੁਹਾਡੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦੇਵੇਗਾ। ਸੋ ਇਹ ਸੀਗੀ ਅੱਜ ਦੀ ਵੀਡੀਓ, ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।